ਅੱਜ ਕੱਲ੍ਹ ਇਹਨਾਂ ਦਿਨਾਂ ਦੇ ਵਿੱਚ ਜ਼ਿਮੀਂਦਾਰ ਜ਼ਿਆਦਾਤਰ ਕੀ ਸੋਚਦੇ ਨੇ ਕਿ ਝੋਨੇ ਦੇ ਵਿੱਚ ਆਪਾਂ ਆਖਰੀ ਯੂਰੀਆ ਤੇ ਪਾਉਣੀ ਹੈ, ਕਿਉਂ ਨਾ ਉਹਦੇ ਨਾਲ ਆਪਾਂ ਪਦਾਨ ਪਾ ਦਈਏ, ਰੀਜੈਂਟ ਪਾ ਦਈਏ, ਫਰਟੇਰਾ ਪਾ ਦਈਏ, cartap ਪਾ ਦਈਏ, ਜਿਹਦੇ ਕਾਰਨ ਸਾਡੇ ਝੋਨੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸੁੰਡੀ ਜਿਹੜੀ ਆ ਉਹ ਦਾਖਲ ਨਾ ਹੋਵੇ। ਇਹਨਾਂ ਦਿਨਾਂ ਦੇ ਵਿੱਚ ਬੜੇ ਜ਼ਿਆਦਾ ਜ਼ਿਮੀਂਦਾਰਾਂ ਦੇ ਕਮੈਂਟ ਆਉਣੇ ਸ਼ੁਰੂ ਹੋ ਜਾਂਦੇ ਨੇ, ਫੋਨ ਕਾਲ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਮੈਸੇਜ ਆਉਣੇ ਸ਼ੁਰੂ ਹੋ ਜਾਂਦੇ ਨੇ ਕਿ ਅਸੀਂ ਝੋਨੇ ਦੇ ਵਿੱਚ ਕਿੰਨੇ ਕੁ ਦਿਨਾਂ ਤੇ ਪਦਾਨ ਪਾਈਏ, ਕਿੰਨੀ ਮਾਤਰਾ ਦੇ ਵਿੱਚ ਪਦਾਨ ਪਾਈਏ, ਜਾਂ ਪਦਾਨ ਪਾਉਣੀ ਚਾਹੀਦੀ ਹੈ ਜਾਂ ਕੋਈ ਹੋਰ ਦਵਾਈ ਆਪਾਂ ਨੂੰ ਪਾਉਣੀ ਚਾਹੀਦੀ ਹੈ ਸੁੰਡੀ ਤੋਂ ਬਚਾਉਣ ਦੇ ਵਾਸਤੇ ਝੋਨੇ ਨੂੰ ਸਾਨੂੰ ਕੀ ਕਰਨਾ ਚਾਹੀਦਾ ਹੈ, ਪਦਾਨ ਦੇ ਕਿੰਨੇ ਕੁ ਜ਼ਿਆਦਾ ਫਾਇਦੇ ਨੇ ਜਾਂ ਕੀ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ। ਇਹ ਜਿੰਨੇ ਵੀ ਸਵਾਲ ਨੇ ਇਹਨਾਂ ਨੂੰ ਆਪਾਂ ਬਿਲਕੁਲ ਸਪਸ਼ਟਤਾ ਦੇ ਨਾਲ ਤੁਹਾਨੂੰ ਉੱਤਰ ਦੇਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਜ਼ਿਆਦੀਆਂ ਚੀਜ਼ਾਂ ਤੁਹਾਨੂੰ ਇਸ ਵੀਡੀਓ ਦੇ ਵਿੱਚੋਂ ਸਿੱਖਣ ਨੂੰ ਜਿਹੜੀਆਂ ਉਹ ਮਿਲਣਗੀਆਂ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਹਾਲੇ ਤੱਕ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਦਬਾ ਲਓ ਤਾਂ ਜੋ ਖੇਤੀਬਾੜੀ ਦੇ ਨਾਲ ਤੁਸੀਂ ਲਗਾਤਾਰਤਾ ਦੇ ਨਾਲ ਜੁੜੇ ਰਹੋ। ਦੋਸਤੋ, ਜ਼ਿਮੀਂਦਾਰ ਬਹੁਤ ਤਰ੍ਹਾਂ ਦੇ ਹੁੰਦੇ ਨੇ। ਕੁਝ ਤਾਂ ਹੁੰਦੇ ਆ ਜਿਨ੍ਹਾਂ ਨੇ ਇੱਕ ਦੂਜੇ ਨੂੰ ਵੇਖ ਕੇ ਹੀ ਕਿਸੇ ਚੀਜ਼ ਦੀ ਵਰਤੋਂ ਕਰਨੀ ਹੁੰਦੀ ਆ, ਦੂਜੇ ਹੁੰਦੇ ਨੇ ਜਿਹੜੇ ਡਰ ਡਰ ਦੇ ਵਿੱਚ ਹੀ ਚੀਜ਼ਾਂ ਜ਼ਿਆਦੀਆਂ ਝੋਨੇ ਦੇ ਵਿੱਚ ਵਰਤ ਜਾਂਦੇ ਨੇ ਜਾਂ ਆਪਣੀਆਂ ਹੋਰ ਫਸਲਾਂ ਦੇ ਵਿੱਚ ਵੀ ਡਰ ਦੇ ਵਿੱਚ ਆ ਕੇ ਬਹੁਤ ਸਾਰੀਆਂ ਚੀਜ਼ਾਂ ਪਾ ਦਿੰਦੇ ਨੇ ਕਿ ਕਿਤੇ ਸਾਡੇ ਝੋਨੇ ਦੇ ਵਿੱਚ ਸੁੰਡੀ ਨਾ ਆ ਜਾਵੇ, ਆਪਾਂ ਪਹਿਲਾਂ ਹੀ ਉਹਦਾ ਹੱਲ ਕਰ ਦਈਏ, ਕਿਤੇ ਹੌਪਰ ਨਾ ਆ ਜਾਵੇ, ਆਪਾਂ ਪਹਿਲਾਂ ਹੀ ਉਹਦਾ ਇੰਤਜ਼ਾਮ ਕਰ ਦਈਏ, ਜਿਹਦੇ ਕਾਰਨ ਜ਼ਿਮੀਂਦਾਰ ਕਈ ਵਾਰੀ ਬੌਖਲਾਹਟ ਦੇ ਵਿੱਚ ਆ ਕੇ ਵੀ ਆਪਾਂ ਨੂੰ ਬਹੁਤ ਲਗਾਤਾਰਤਾ ਦੇ ਵਿੱਚ ਇੱਦਾਂ ਦੇ ਸਵਾਲ ਕਰਦੇ ਨੇ। ਦੋਸਤੋ, ਇਹ ਜਿਹੜੇ ਦਾਣੇਦਾਰ ਜ਼ਹਿਰ ਨੇ ਇਹਨਾਂ ਦੀ ਤੁਸੀਂ ਵਰਤੋਂ ਕਰਦੇ ਹੋ ਝੋਨੇ ਆਪਣੇ ਦੇ ਵਿੱਚੋਂ ਇਨਸੈਕਟ ਨੂੰ, ਪੈਸਟ ਨੂੰ, ਗੋਭ ਦੀ ਸੁੰਡੀ ਨੂੰ, ਪੱਤਾ ਲਪੇਟ ਸੁੰਡੀ ਨੂੰ ਮਾਰਨ ਦੇ ਵਾਸਤੇ। ਪਰ ਮੈਂ ਤੁਹਾਨੂੰ ਹੋ ਸਕਦਾ ਹੈ ਪਹਿਲਾਂ ਕਦੇ ਵੀ ਤੁਸੀਂ ਇਹ ਗੱਲ ਕਿਤੇੋਂ ਨਾ ਸੁਣੀ ਹੋਵੇ, ਪਰ ਇਹ ਜਿਹੜੇ ਦਾਣੇਦਾਰ ਜ਼ਹਿਰ ਨੇ ਇਹ ਤੁਹਾਡੇ ਝੋਨੇ ਦੇ ਵਿੱਚ ਸੁੰਡੀ ਨੂੰ ਸੱਦ ਕੇ ਲਿਆਉਂਦੇ ਨੇ। ਜੇਕਰ ਇਹਨਾਂ ਦੀ ਵਰਤੋਂ ਕਰਦੇ ਹੋ ਤਾਂ ਤੁਹਾਡੇ ਝੋਨੇ ਦੇ ਵਿੱਚ ਸੁੰਡੀ ਦਾ ਅਟੈਕ ਤੁਹਾਨੂੰ ਜ਼ਿਆਦਾ ਵੇਖਣ ਨੂੰ ਮਿਲੇਗਾ। ਪਹਿਲੇ ਨੰਬਰ ਤੇ ਮੈਂ ਤੁਹਾਨੂੰ 1 ਲੱਖ ਰੁਪਏ ਦੀ ਗੱਲ ਦੱਸਦਾ, ਨੋਟ ਕਰ ਲਿਓ ਜੇ। ਹਮੇਸ਼ਾ ਚਾਨਣੀਆਂ ਰਾਤਾਂ ਦੇ ਵਿੱਚ ਪੱਤਾ ਲਪੇਟ ਗੋਭ ਦੀ ਸੁੰਡੀ ਦੇ ਭਮੱਕੜ ਜਿਹੜੇ ਹੁੰਦੇ ਆ ਉਹ ਆਂਡੇ ਦਿੰਦੇ ਨੇ ਤੇ ਉਹਦੇ ਤੋਂ ਹਫ਼ਤਾ ਬਾਅਦ ਉਹਨਾਂ ਦੇ ਵਿੱਚੋਂ ਬੱਚੇ ਨਿਕਲਣੇ, ਯਾਨੀ ਕਿ ਸੁੰਡੀਆਂ ਨਿਕਲਣੀਆਂ ਸ਼ੁਰੂ ਹੁੰਦੀਆਂ ਨੇ ਤੇ ਫਿਰ ਉਹਦਾ ਅਟੈਕ ਆਪਾਂ ਨੂੰ ਝੋਨੇ ਦੇ ਉੱਤੇ ਦਿਖਾਈ ਦਿੰਦਾ ਹੈ। ਮੈਂ ਫਿਰ ਤੋਂ ਤੁਹਾਨੂੰ ਦੱਸ ਦਿੰਦਾ, ਚਾਨਣੀਆਂ ਰਾਤਾਂ ਦੇ ਵਿੱਚ ਆਂਡੇ ਦਿੰਦੇ ਨੇ ਉਹ ਜਿਹੜੇ ਭਮੱਕੜ ਨੇ ਤੇ ਹਫ਼ਤਾ ਕੁ ਬਾਅਦ ਉਹਨਾਂ ਦੇ ਵਿੱਚੋਂ ਬੱਚੇ ਨਿਕਲ ਕੇ ਤੁਹਾਡੇ ਝੋਨੇ ਦੀਆਂ ਨਾਲੀਆਂ ਨੂੰ ਪਾੜ ਕੇ ਉਹਨਾਂ ਦੇ ਵਿੱਚ ਛੇਕ ਕਰਕੇ ਵਿੱਚ ਜਾਣੇ ਸ਼ੁਰੂ ਹੋ ਜਾਂਦੇ ਨੇ ਗੋਭ ਦੀ ਜਿਹੜੀ ਸੁੰਡੀ ਏ। ਜੇਕਰ ਚਾਨਣੀਆਂ ਰਾਤਾਂ ਦੇ ਵਿੱਚ ਇੱਕ ਚੰਗਾ ਤਗੜਾ ਭਾਰਾ ਮੀਂਹ ਤੁਹਾਡੇ ਝੋਨੇ ਦੇ ਉੱਤੇ ਪੈ ਜਾਂਦਾ ਹੈ ਤਾਂ ਤੁਹਾਨੂੰ ਉਸ ਝੋਨੇ ਦੇ ਉੱਤੇ ਆਉਣ ਵਾਲੇ 15 ਦਿਨ ਕਿਸੇ ਤਰ੍ਹਾਂ ਦੀ ਕੋਈ ਸਪਰੇਅ ਕਰਨ ਦੀ ਲੋੜ ਨਹੀਂ ਪਵੇਗੀ, ਕਿਸੇ ਤਰ੍ਹਾਂ ਦਾ ਕੋਈ ਦਾਣੇਦਾਰ ਜ਼ਹਿਰ ਪਾਉਣ ਦੀ ਉਸ ਝੋਨੇ ਦੇ ਵਿੱਚ ਬਿਲਕੁਲ ਵੀ ਤੁਹਾਨੂੰ ਲੋੜ ਨਹੀਂ ਹੈ। ਪਦਾਨ ਦੀ ਤੁਸੀਂ ਵਰਤੋਂ ਕਰਦੇ ਹੋ, ਫਟੇਰਾ ਦੀ ਵਰਤੋਂ ਕਰਦੇ ਹੋ, ਪਹਿਲੀ ਗੱਲ ਤਾਂ ਇਹ ਹੈ ਕਿ ਵਰਤੋਂ ਕਰਨੀ ਕਦੋਂ ਹੈ, ਹਨੇਰੀਆਂ ਰਾਤਾਂ ਦੇ ਵਿੱਚ ਕਰਨੀ ਹੈ, ਚਾਨਣੀਆਂ ਦੇ ਵਿੱਚ ਕਰਨੀ ਹੈ। ਜ਼ਿਮੀਂਦਾਰਾਂ ਨੂੰ ਇਹਨਾਂ ਗੱਲਾਂ ਦਾ ਹੀ ਬਿਲਕੁਲ ਪਤਾ ਨਹੀਂ ਹੈ। ਜਦੋਂ ਆਪਾਂ ਨੂੰ ਸਪਰੇਅ ਕਰਨੀ ਨਹੀਂ ਚਾਹੀਦੀ, ਉਦੋਂ ਝੋਨੇ ਦੇ ਉੱਤੇ ਆਪਾਂ ਸੁੰਡੀ ਦੀ ਸਪਰੇਅ ਕਰਨ ਲੱਗ ਜਾਂਦੇ ਹਾਂ। ਜਦੋਂ ਕਰਨੀ ਚਾਹੀਦੀ ਏ ਉਦੋਂ ਆਪਾਂ ਕਰਦੇ ਨਹੀਂਗੇ ਬਿਲਕੁਲ ਵੀ। ਦਾਣੇਦਾਰ ਤੁਸੀਂ ਕੋਈ ਵੀ ਜ਼ਹਿਰ ਆਪਣੇ ਝੋਨੇ ਦੇ ਵਿੱਚ ਪਾਉਂਦੇ ਹੋ, ਉਹ ਤੁਹਾਡੇ ਝੋਨੇ ਦੇ ਵਿੱਚ ਕਲੋਰੋਫਿਲ ਦੀ ਮਾਤਰਾ ਨੂੰ ਵਧਾ ਦਊਗਾ ਇੱਕਦਮ, ਤੇ ਉਹਦਾ ਜਿਹੜਾ ਪੋਇਜ਼ਨ ਹੈ, ਜਿਹੜਾ ਉਹਦਾ ਜ਼ਹਿਰ ਹੈ, ਲਗਭਗ ਤੁਹਾਡੇ ਝੋਨੇ ਦੇ ਵਿੱਚ 10 ਦਿਨ ਤੱਕ ਹੀ ਕੰਮ ਕਰਦਾ ਹੈ, ਉਹਦੇ ਤੋਂ ਬਾਅਦ ਦੇ ਵਿੱਚ ਘਟਣਾ ਚਾਲੂ ਹੋ ਜਾਂਦਾ ਹੈ। ਪਰ ਜਿਹੜੀ ਕਲੋਰੋਫਿਲ ਉਹਦੇ ਵੱਲੋਂ ਵਧਾ ਦਿੱਤੀ ਗਈ ਏ, ਉਹ ਤੁਹਾਡੇ ਝੋਨੇ ਦੇ ਵਿੱਚ ਆਉਣ ਵਾਲੇ 18 ਦਿਨ ਤੱਕ ਰਹਿੰਦੀ ਏ, ਤੇ ਉਹ ਕਲੋਰੋਫਿਲ ਜਿਹੜੀ ਏ ਬਾਅਦ ਦੇ ਵਿੱਚੋਂ ਦੀ ਜ਼ਿਆਦਾ ਹਰਾਪਣ ਜਿਹੜਾ ਹੈ ਤੁਹਾਡੇ ਝੋਨੇ ਦਾ, ਉਹ ਸੱਦ ਕੇ ਲਿਆਉਂਦਾ ਹੈ ਪੱਤਾ ਲਪੇਟ ਨੂੰ ਤੇ ਗੋਭ ਦੀ ਸੁੰਡੀ ਨੂੰ। ਯਾਨੀ ਕਿ ਤੁਸੀਂ ਸਮਝ ਗਏ, ਤੁਸੀਂ ਪਦਾਨ ਪਾਈ ਸੀ ਪੱਤਾ ਲਪੇਟ ਦੇ ਗੋਭ ਦੀ ਸੁੰਡੀ ਨੂੰ ਮਾਰਨ ਦੇ ਵਾਸਤੇ, ਖਤਮ ਕਰਨ ਦੇ ਵਾਸਤੇ, ਪਰ ਹੋ ਉਲਟਾ ਗਿਆ ਨਾ ਉੱਥੇ ਤਾਂ। ਉਸੇ ਹੀ ਪਦਾਨ ਨੇ, ਉਸੇ ਹੀ ਤੁਹਾਡੀ ਰੀਜੈਂਟ ਨੇ, ਉਸੇ ਹੀ ਤੁਹਾਡੇ ਦਾਣੇਦਾਰ ਜ਼ਹਿਰ ਨੇ ਤਾਂ ਤੁਹਾਡੇ ਝੋਨੇ ਦੇ ਵਿੱਚ ਸੁੰਡੀਆਂ ਨੂੰ ਸਗੋਂ ਜ਼ਿਆਦਾ ਸੱਦ ਕੇ ਲੈ ਆਂਦਾ ਹੈ। ਤੇ ਫਿਰ ਤੁਸੀਂ ਉਹਦੇ ਤੋਂ ਬਾਅਦ ਦੇ ਵਿੱਚ ਸਪਰੇਆਂ ਕਰੋਗੇ, ਮਾੜੀ ਸਪਰੇਅ ਕਰੋਗੇ, ਉਹਦਾ ਤੁਹਾਨੂੰ ਰਿਜ਼ਲਟ ਨਹੀਂ ਮਿਲਣਾ, ਤੁਹਾਨੂੰ ਬਹੁਤ ਤਗੜੀਆਂ ਸਪਰੇਆਂ ਕਰਨੀਆਂ ਪੈਣਗੀਆਂ ਝੋਨੇ ਦੇ ਉੱਤੇ। ਜੇਕਰ ਤੁਹਾਨੂੰ ਗੋਭ ਦੀ ਸੁੰਡੀ ਦੇ ਭਮੱਕੜ ਦਿਖਾਈ ਦਿੰਦੇ ਨੇ ਝੋਨੇ ਦੇ ਵਿੱਚ ਜਾਂ ਕੁਝ ਅਟੈਕ ਵੀ ਦਿਖਾਈ ਦਿੰਦਾ ਹੈ, ਤਾਂ ਤੁਸੀਂ ਸਸਤੀ ਤੋਂ ਸਸਤੀ ਸਪਰੇਅ ਕਰ ਸਕਦੇ ਹੋ। ਤੁਸੀਂ cartap hydrochloride 75% SG ਜਿਹੜੀ ਫਾਰਮੂਲੇਸ਼ਨ ਦੇ ਵਿੱਚ ਆਉਂਦੀ ਏ, ਇਸੇ ਦੀ ਸਪਰੇਅ ਕਰਦੇ ਹੋ, ਯਾਨੀ ਕਿ ਪਦਾਨ ਦੀ ਸਪਰੇਅ ਕਰਦੇ ਹੋ, ਤੁਹਾਡੇ ਝੋਨੇ ਦੇ ਵਿੱਚੋਂ ਸ਼ੁਰੂਆਤੀ ਸੁੰਡੀ ਦੇ ਅਟੈਕ ਨੂੰ ਵੀ ਖਤਮ ਕਰ ਦਊਗੀ, ਤੁਹਾਡੀ ਜੇਬ ਦੇ ਉੱਤੇ ਵੀ ਭਾਰੀ ਨਹੀਂ ਪਊਗੀ, ਸਸਤੀ ਪੈ ਜਾਊਗੀ। ਹੋਰ ਵੀ ਬਹੁਤ ਸਾਰੀਆਂ ਸਪਰੇਆਂ ਨੇ ਜਿਨ੍ਹਾਂ ਦੀ ਤੁਸੀਂ ਵਰਤੋਂ ਕਰ ਸਕਦੇ ਹੋ, ਪਰ ਸ਼ੁਰੂਆਤੀ ਦਿਨਾਂ ਦੇ ਵਿੱਚ ਕਦੇ ਵੀ ਮਹਿੰਗੀ ਸਪਰੇਅ ਦੀ ਵਰਤੋਂ ਤੁਸੀਂ ਨਹੀਂ ਕਰਨੀ। ਕੋਸ਼ਿਸ਼ ਕਰਨੀ ਹੈ ਕਿ ਸਸਤੀ ਤੋਂ ਸਸਤੀ ਸਪਰੇਅ ਹੀ ਤੁਸੀਂ ਝੋਨੇ ਦੇ ਉੱਤੇ ਕਰਨੀ ਹੈ, ਤੇ ਕਰਨੀ ਵੀ ਵੇਖ ਕੇ ਹੈ ਕਿ ਆਪਾਂ ਨੂੰ ਹੁਣ ਕਰਨ ਦੀ ਲੋੜ ਹੈ। ਜੇਕਰ ਮੀਂਹ ਇੱਕ ਚੰਗਾ ਪੈ ਗਿਆ ਹੈ ਚਾਨਣੀਆਂ ਰਾਤਾਂ ਦੇ ਵਿੱਚ, ਮੰਨ ਕੇ ਚੱਲੋ ਸ਼ੁਰੂਆਤੀ ਟਾਈਮ ਦੇ ਵਿੱਚ, ਸ਼ੁਰੂਆਤੀ ਟਾਈਮ ਪੀਰੀਅਡ ਦੇ ਵਿੱਚ, ਤਾਂ ਉੱਥੇ ਤੁਹਾਨੂੰ ਕੋਈ ਵੀ ਛੇਤੀ ਕੀਤੇ ਸਪਰੇਅ ਆਪਣੇ ਝੋਨੇ ਦੇ ਉੱਤੇ ਕਰਨ ਦੀ ਬਿਲਕੁਲ ਵੀ ਲੋੜ ਨਹੀਂ ਗੀ। ਦਾਣੇਦਾਰ ਜ਼ਹਿਰਾਂ ਦੀ ਜੇਕਰ ਤੁਸੀਂ ਵਰਤੋਂ ਕਰਦੇ ਹੋ ਤਾਂ ਤੁਹਾਡੇ ਝੋਨੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸੁੰਡੀਆਂ ਵੀ ਜ਼ਿਆਦਾ ਅਟੈਕ ਕਰਨਗੀਆਂ ਤੇ ਹੌਪਰ ਵੀ ਜ਼ਿਆਦਾ ਅਟੈਕ ਕਰੇਗਾ। ਉਹਦੇ ਵਾਸਤੇ ਤੁਹਾਨੂੰ ਫਿਰ ਤਗੜੇ ਟੈਕਨੀਕਲ ਵਰਤਣੇ ਪੈਣਗੇ, ਜ਼ਿਆਦਾ ਡੋਜ਼ ਪਾ ਪਾ ਕੇ। ਸੋ ਇਹ ਬਿਲਕੁਲ ਤੁਹਾਨੂੰ ਜਾਲ ਦੇ ਵਿੱਚ ਫਸਾਇਆ ਜਾਂਦਾ ਹੈ। ਜਿਹੜੀਆਂ ਚੀਜ਼ਾਂ ਤੋਂ ਡਰਦੇ ਤੁਸੀਂ ਉਹਨਾਂ ਦੀ ਵਰਤੋਂ ਕਰਦੇ ਹੋ ਕਿ ਸੁੰਡੀ ਨਾ ਆ ਜਾਵੇ, ਅਸੀਂ ਦਾਣੇਦਾਰ ਜ਼ਹਿਰ ਪਾ ਲਈਏ, ਪਰ ਉਹੋ ਹੀ ਦਾਣੇਦਾਰ ਜ਼ਹਿਰ ਜਿਹੜੇ ਨੇ ਉਹ ਤੁਹਾਡੇ ਝੋਨੇ ਦੇ ਵਿੱਚ ਸੁੰਡੀਆਂ ਨੂੰ ਸੱਦ ਕੇ ਲਿਆਉਂਦੇ ਨੇ, ਉਹੋ ਹੀ ਕਾਰਨ ਬਣਦੇ ਨੇ ਤੁਹਾਡੇ ਝੋਨੇ ਨੂੰ ਸੁੰਡੀ ਪੈਣ ਦਾ। ਸੋ ਗੱਲਾਂ ਜੇਕਰ ਕੁਝ ਕੰਮ ਦੀਆਂ ਲੱਗਣ ਦੋਸਤੋ, ਵੇਖਣ ਤੋਂ ਬਾਅਦ ਦੇ ਵਿੱਚ ਹੋਰ ਆਪਣੇ ਭੈਣਾਂ ਭਰਾਵਾਂ ਦੇ ਨਾਲ, ਕਿਸਾਨਾਂ ਦੇ ਨਾਲ ਜ਼ਰੂਰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਜੀ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।